ਤਾਂ ਜਿਹੜੀ ਇਹ ਗੱਡੀ ਹੈ, ਇਹਨੂੰ ਅੱਗ ਲੱਗੀ ਸੀ ਦੀਪਾ ਜੀ?
ਹਾਂਜੀ, ਇਹ ਗੱਡੀ ਸੜ ਗਈ ਸੀ। ਇਹ ਮੇਰੇ ਖਿਆਲ 3-4 ਸਾਲ ਤੋਂ ਖੜੀ ਹੈ।
ਅੱਛਾ।
ਇਹਦਾ ਇੰਸ਼ੋਰੈਂਸ ਕਲੇਮ ਹਾਲੇ ਪਾਸ ਨਹੀਂ ਹੋ ਰਿਹਾ। ਜਿੱਥੇ ਅੱਗ ਇਹ ਇੰਨੀ ਬੁਰੀ ਤਰ੍ਹਾਂ ਸੜ ਗਈ, ਜਿੱਥੇ ਚਾਸੀ ਪ੍ਰਿੰਟ ਹੁੰਦਾ ਏ, ਪੰਚ ਕਰਿਆ ਹੁੰਦਾ, ਉਹ ਵੀ ਉੱਬੜ ਖੁੱਬੜ ਹੋ ਗਿਆ, ਅੱਗ ਲੱਗ ਜਾਂਦੀ ਹੈ।
ਅੱਛਾ, ਜ਼ਿਆਦਾਤਰ ਮਤਲਬ ਕਿ ਕਾਰਨ ਇਹੀ ਬਣਦਾ ਹੈ ਕਿ ਅੱਗ ਲੱਗਣ ਦਾ ਕਿ ਜਿਹੜਾ ਐਂਪਲੀਫਾਇਰ ਕਰਕੇ?
ਫਿਰ 90% ਕਾਰਨ ਇਹੀ ਹੁੰਦੇ ਜੀ ਐਂਪਲੀਫਾਇਰ ਦੇ ਉੱਤੇ।
ਹੂੰ ਹੂੰ
ਜਿਹੜੀ ਇਸ ਤਰ੍ਹਾਂ ਆਪਾਂ ਕੋਈ ਲਾਈਟਾਂ ਲਾ ਲੀਆਂ, ਕਿਤੇ ਉਹ ਸਹੀ ਵਾਇਰਿੰਗ ਨਹੀਂ ਪਈ, ਉਹ ਤੋਂ ਸ਼ਾਰਟ ਸਰਕਟ ਹੋਣ ਦੇ ਨਾਲ ਹੀ।
ਹੂੰ ਹੂੰ ਅਸੀਂ ਖੜੀ ਖੜੀ ਗੱਡੀ ਨੂੰ ਅੱਗ ਲੱਗ ਗਈ, ਮੋਟਰਸਾਈਕਲ ਨੂੰ ਅੱਗ ਲੱਗ ਗਿਆ, ਤਾਂ ਉਹਦਾ ਕੀ ਕਾਰਨ ਬਣਦਾ?
ਹਾਂਜੀ,
ਅੱਛਾ, ਇਹ ਵੀ ਜਾਣਕਾਰੀ ਦੇ ਦਿਓ, ਜਿਸ ਤਰੀਕੇ ਨਾਲ ਕਈ ਗੱਡੀਆਂ ਨੂੰ CNG ਲੱਗੀ ਹੁੰਦੀ ਹੈ ਕਿੱਟ ਜਾਂ ਫਿਰ LPG kit ਹੋ ਗਈ, ਕਈ ਉਹ ਵੀ ਦੇਖਿਆ ਸੀ ਗੱਡੀ ਨੂੰ ਅੱਗ ਲੱਗਦੀ, ਉਹਦਾ ਕਾਰਨ ਕੀ ਬਣਦਾ?
ਫਿਰ ਇੱਥੇ ਸਿੱਧੀ ਡਾਇਰੈਕਟ ਤਾਰਾਂ ਲੱਗਦੀਆਂ, ਇਹ ਸੀਟ ਦੇ ਥੱਲੇ ਰੱਖ ਦਿੰਦੇ ਆ।
ਹਾਂ, ਠੀਕ ਹੈ।
ਇਹੀ ਚੀਜ਼ ਉਹ ਸੀਟ ਦੇ ਨਾਲ ਲੋਹੇ ਨਾਲ ਟੱਚ ਹੋ ਜਾਂਦੀ ਹੈ, ਇਹੀ ਕਾਰਨ ਬਣ ਜਾਂਦਾ ਅੱਗ ਲੱਗਣ ਦਾ।
ਅੱਛਾ, ਇਹ ਗਰਮੀ ਦਾ ਮਹੀਨਾ ਸ਼ੁਰੂ ਹੋ ਚੁੱਕਾ ਹੈ, ਜਗ੍ਹਾ ਜਗ੍ਹਾ ਤੋਂ ਇਹ ਖਬਰਾਂ ਆਉਂਦੀਆਂ ਨੇ ਕਿ ਕਾਰ ਨੂੰ ਅੱਗ ਲੱਗ ਗਈ। ਅੱਗ ਲੱਗਣ ਦੇ ਕਾਰਨ ਵੀ ਕਈ ਵਾਰ ਨਹੀਂ ਪਤਾ ਲੱਗਦਾ, ਪਰ ਇੱਕ ਗਰਾਜ ਦੇ ਵਿੱਚ ਆਏ ਆ, ਮਕੈਨਿਕ ਜਿਸ ਜਗ੍ਹਾ ਉੱਤੇ ਗੱਡੀਆਂ ਠੀਕ ਕਰਦਾ ਹੈ, ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਰਾਹੀਂ ਦਵਾਂਗੇ ਕਿ ਅੱਗ ਲੱਗਣ ਦੇ ਅਕਸਰ ਕਾਰਨ ਕੀ ਬਣਦੇ ਨੇ ਕਾਰ ਨੂੰ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ। ਸਭ ਤੋਂ ਪਹਿਲਾਂ ਅਸੀਂ ਦੱਸ ਦਿੰਦੇ ਹਾਂ ਦਰਸ਼ਕਾਂ ਨੂੰ, ਕਿਉਂਕਿ ਇਹ ਬਹੁਤ ਖਾਸ ਹੈ ਤੁਹਾਡੇ ਵਾਸਤੇ। ਤੇ ਇਹ ਗਰਾਜ ਦੇ ਵਿੱਚ ਪਹੁੰਚੇ ਹਾਂ ਜਿੱਥੇ ਮਕੈਨਿਕ ਗੱਡੀਆਂ ਠੀਕ ਕਰ ਰਹੇ ਨੇ, ਤੇ ਗੱਲਬਾਤ ਵੀ ਉਹਨਾਂ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਗੱਡੀ ਦੇ ਜਿਹੜੇ ਅੱਗ ਲੱਗਣ ਦੇ ਕਾਰਨ ਨੇ ਉਹ ਕੀ ਕਾਰਨ ਨੇ। ਤਾਂ ਸਾਰੇ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਤਾਂ ਦੀਪਾ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਤੁਹਾਡੇ ਗਰਾਜ ਤੇ ਪਹੁੰਚੇ ਹਾਂ ਅਸੀਂ, ਆਪਣੇ ਦਰਸ਼ਕਾਂ ਨੂੰ ਦੇਣੀ ਹੈ ਜਾਣਕਾਰੀ, ਕਿਉਂਕਿ ਅੱਜ ਕੱਲ੍ਹ ਜਿਹੜੀ ਅੱਗ ਲੱਗ ਰਹੀ ਹੈ ਨਾ ਕਾਰਾਂ ਨੂੰ, ਮੰਨ ਲਓ ਕਿਤੇ ਖੜੀ ਕਾਰ ਨੂੰ ਅੱਗ ਲੱਗ ਗਈ ਜਾਂ ਕੋਈ ਜਾਂਦੀ ਕਾਰ ਨੂੰ ਅੱਗ ਲੱਗ ਗਈ, ਕਈ ਵਾਰ ਲੋਕਾਂ ਨੂੰ ਇਹ ਵੀ ਨਹੀਂ ਪਤਾ ਲੱਗਦਾ ਕਿ ਇਹ ਕਿਸ ਕਾਰਨ ਲੱਗੀ ਹੈ।
ਹਾਂਜੀ, ਠੀਕ ਹੈ ਜੀ।
ਤਾਂ ਸਭ ਤੋਂ ਪਹਿਲਾਂ ਤੁਸੀਂ ਤਾਂ ਰੋਜ਼ ਗੱਡੀਆਂ ਠੀਕ ਕਰਦੇ ਹੋ, ਪ੍ਰੋਬਲਮਾਂ ਤੁਹਾਡੇ ਕੋਲ ਆਉਂਦੀਆਂ ਨੇ, ਅੱਗ ਲੱਗਣ ਵਾਲੀਆਂ ਘਟਨਾਵਾਂ ਵੀ ਆਉਂਦੀਆਂ ਨੇ, ਤਾਂ ਕਾਰਨ ਕੀ ਨੇ, ਮੁੱਖ ਕਾਰਨ ਕੀ ਨੇ?
ਕਾਰਨ ਦੋ ਤਿੰਨ ਹੁੰਦੇ ਜੀ।
ਹਾਂ,
ਇੱਕ ਤਾਂ ਜਿਹੜੀ ਆਪਾਂ ਇਸ ਤਰ੍ਹਾਂ ਵਾਇਰਿੰਗ ਨਾਲ ਛੇੜਖਾਨੀ ਕਰਦੇ ਆ, ਇੱਕ ਜਿਹੜੇ ਬੂਫਰ ਲਾਉਂਦੇ, ਐਂਪਲੀਫਾਇਰ ਲਾਉਂਦੇ, ਉਹਦੀ ਤਾਰ ਬਹੁਤ ਮੋਟੀ ਹੁੰਦੀ ਹੈ।
ਅੱਛਾ। ਜਿਸ ਤਰ੍ਹਾਂ ਇਹ ਤਾਰ ਲੱਗੀ ਹੋਈ
ਇਹ ਤਾਰ ਮੋਟੀ, ਉਹ ਸਿੱਧੀ ਐਂਪਲੀਫਾਇਰ ਸੀਟ ਦੇ ਥੱਲੇ ਤੱਕ ਜਾਂਦੀ ਹੈ। ਉਹ ਕਿਤੇ ਨਾ ਕਿਤੇ ਜਿੱਥੇ ਸ਼ਾਰਟ ਸਰਕਟ ਹੋ ਗਈ ਹੈ, ਉਹਦੇ ਕਾਰਨ ਜਦੋਂ
ਹਾਂ, ਨੇੜੇ ਕਰਕੇ ਹਾਂ, ਇਹ ਤਾਰ ਜਿਹੜੀ ਮਤਲਬ ਕਿ ਡਾਇਰੈਕਟ ਲਾ ਦਿੰਦੇ ਆ ਬੈਟਰੀ ਵਿੱਚੋਂ, ਅੱਛਾ, ਐਂਪਲੀਫਾਇਰ ਨੂੰ ਲਾਈ ਜਾਂਦੀ।
ਬੈਟਰੀ ਤੋਂ ਡਾਇਰੈਕਟ ਐਂਪਲੀਫਾਇਰ ਨੂੰ ਲਾਈ ਹੁੰਦੀ, ਸੀਟ ਦੇ ਐਂਪਲੀਫਾਇਰ ਸੀਟ ਦੇ ਥੱਲੇ ਰੱਖਿਆ ਹੁੰਦਾ।
ਅੱਛਾ
ਉਹ ਜਦੋਂ ਇਹ ਤਾਰ ਮੋਟੀ ਹੋਣ ਦੇ ਕਾਰਨ ਇਹ ਫਿਰ ਅੱਗ ਫੜ ਲੈਂਦੀ ਹੈ ਗਰਮ ਹੋ ਕੇ।
ਅੱਛਾ, ਗਰਮ ਹੋ ਕੇ, ਹਾਂ ਹਾਂ ਹਾਂ।
ਜਿਹੜੀ ਬਰੀਕ ਤਾਰ ਉਹ ਤਾਂ ਟੁੱਟ ਜਾਂਦੀ ਗਰਮ ਹੋ ਕੇ, ਇਹ ਟੁੱਟਦੀ ਨਹੀਂ, ਅੱਗ ਫੜ ਲੈਂਦੀ। ਕੰਬਲ ਮੈਟ ਨੂੰ ਅੱਗ ਲੱਗਣ ਦੇ ਕਾਰਨ ਗੱਡੀ ਨੂੰ ਅੱਗ ਲੱਗ ਜਾਂਦੀ ਹੈ।
ਇਹ ਜ਼ਿਆਦਾਤਰ ਮਤਲਬ ਕਿ ਕਾਰਨ ਇਹੀ ਬਣਦਾ ਹੈ ਕਿ ਅੱਗ ਲੱਗਣ ਦਾ ਕਿ ਜਿਹੜਾ ਐਂਪਲੀਫਾਇਰ ਕਰਕੇ।
ਫਿਰ 90% ਕਾਰਨ ਇਹੀ ਹੁੰਦੇ ਜੀ ਐਂਪਲੀਫਾਇਰ ਦੇ ਹੋ ਗਏ, ਤੇ ਜਿਹੜੀ ਇਸ ਤਰ੍ਹਾਂ ਆਪਾਂ ਕੋਈ ਲਾਈਟਾਂ ਲਾ ਲੀਆਂ, ਕਿਤੇ ਉਹ ਸਹੀ ਵਾਇਰਿੰਗ ਨਹੀਂ ਪਈ, ਉਹ ਤੋਂ ਸ਼ਾਰਟ ਸਰਕਟ ਹੋਣ ਦੇ ਨਾਲ ਹੀ ਅੱਗ ਲੱਗਣੀ।
ਹੂੰ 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 ਹੂੰ। ਅੱਛਾ, ਜਿਸ ਤਰੀਕੇ ਨਾਲ ਕਈ ਗੱਡੀਆਂ ਪੁਰਾਣੀਆਂ ਵੀ ਨਹੀਂ, ਕਈ ਲੋਕ ਇਹ ਵੀ ਕਹਿਣਗੇ ਕਿ ਅਸੀਂ ਤਾਂ ਕਦੇ ਵਿੱਚ ਐਂਪਲੀਫਾਇਰ ਲਾਇਆ ਹੀ ਨਹੀਂ, ਗੱਡੀ ਪੁਰਾਣੀ ਹੈ, ਉਹਦਾ ਕੀ ਕਾਰਨ ਬਣਦਾ ਅੱਗ ਲੱਗਣ ਦਾ?
ਵਾਇਰਿੰਗ ਦੀ ਸ਼ਾਰਟਿੰਗ ਹੁੰਦੀ ਹੈ, ਪੈਟਰੋਲ ਲੀਕੇਜ ਹੁੰਦੀ।
ਅੱਛਾ, ਪੈਟਰੋਲ ਲੀਕਿੰਗ ਹੋ ਗਈ। ਅੱਛਾ, ਕੋਈ ਇੱਦਾਂ ਦਾ ਆਇਆ ਤੁਹਾਡੇ ਕੋਲ ਕੇਸ ਜਿਹੜੀ ਗੱਡੀ ਨੂੰ ਅੱਗ ਲੱਗੀ ਤੁਹਾਡੇ ਕੋਲ ਪਹੁੰਚੀ ਹੋਈ?
ਹਾਂਜੀ, ਆਈ ਹੋਈ ਹੈ ਜੀ।
ਹਾਂ, ਆਪਾਂ ਦਿਖਾਓਗੇ ਤੁਸੀਂ ਦਰਸ਼ਕਾਂ ਨੂੰ?
ਉਹ ਸਾਹਮਣੇ ਖੜੀ ਆ। ਹਾਂਜੀ,
ਆ ਜਾਓ, ਬਿਲਕੁਲ ਆਪਾਂ ਨਾਲ ਦੀ ਨਾਲ ਕਹਾਂਗੇ ਕੈਮਰਾਮੈਨ ਨੂੰ ਵੀ ਦਰਸ਼ਕਾਂ ਨੂੰ ਦਿਖਾ ਦਿਓ। ਤੁਸੀਂ ਦੇਖੋ ਕਿ ਜਿਹੜਾ ਗਰਾਜ ਹੈ ਨਾ, ਇਹ ਗੱਡੀਆਂ ਇਸ ਜਗ੍ਹਾ ਦੇ ਉੱਤੇ ਠੀਕ ਹੁੰਦੀਆਂ ਨੇ, ਇਹਨਾਂ ਦਾ ਪੂਰਾ ਅੱਡਾ ਇਸ ਜਗ੍ਹਾ ਉੱਤੇ, ਕਾਫੀ ਕਸਟਮਰ ਇਸ ਜਗ੍ਹਾ ਉੱਤੇ ਆਉਂਦੇ ਨੇ। ਤਾਂ ਗੱਲਬਾਤ ਵੀ ਹੋਰ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਕਾਫੀ ਅਹਿਮ ਜਾਣਕਾਰੀ ਅਸੀਂ ਆਪਣੇ ਚੈਨਲ ਰਾਹੀਂ ਦੇ ਰਹੇ ਹਾਂ ਕਿ ਅੱਗ ਲੱਗਣ ਦੇ ਅਸਲ ਕਾਰਨ ਕੀ ਨੇ, ਕਿਉਂਕਿ ਹਰ ਬੰਦੇ ਦੀ ਮਿਹਨਤ ਦੀ ਕਮਾਈ ਹੁੰਦੀ ਹੈ, ਮਿਹਨਤ ਦੇ ਨਾਲ ਉਹਨਾਂ ਵੱਲੋਂ ਇਹ ਕਾਰ ਲਈ ਜਾਂਦੀ ਹੈ, ਪਰ ਇੱਕ ਮਿੰਟ ਦੇ ਵਿੱਚ ਹੀ ਉਹ ਗੱਡੀ ਜਲ ਕੇ ਸੁਆਹ ਹੋ ਜਾਂਦੀ ਹੈ। ਤੇ ਇਸ ਨੂੰ ਲੈ ਕੇ ਇਹ ਗੱਡੀ ਜਿਹੜੀ ਮਿਸਤਰੀ ਕੋਲ ਪਹੁੰਚੀ ਹੋਈ ਹੈ, ਮਕੈਨਿਕ ਕੋਲ ਪਹੁੰਚੀ ਹੋਈ ਹੈ, ਤਾਂ ਇਸ ਤੋਂ ਪੁੱਛਦੇ ਹਾਂ ਕਿ ਅੱਗ ਲੱਗਣ ਦਾ ਅਸਲ ਕਾਰਨ ਕੀ ਬਣਿਆ ਸੀ। ਤਾਂ ਜਿਹੜੀ ਇਹ ਗੱਡੀ ਹੈ, ਇਹਨੂੰ ਅੱਗ ਲੱਗੀ ਸੀ ਦੀਪਾ ਜੀ?
ਹਾਂਜੀ, ਇਹ ਗੱਡੀ ਸੜ ਗਈ ਸੀ। ਇਹ ਮੇਰੇ ਖਿਆਲ 3-4 ਸਾਲ ਤੋਂ ਖੜੀ ਹੈ।
ਅੱਛਾ।
ਇਹਦਾ ਇੰਸ਼ੋਰੈਂਸ ਕਲੇਮ ਹਾਲੇ ਪਾਸ ਨਹੀਂ ਹੋ ਰਿਹਾ, ਕਿਉਂਕਿ ਜਿੱਥੇ ਅੱਗ ਇਹ ਇੰਨੀ ਬੁਰੀ ਤਰ੍ਹਾਂ ਸੜ ਗਈ, ਜਿੱਥੇ ਚਾਸੀ ਪ੍ਰਿੰਟ ਹੁੰਦਾ ਏ, ਪੰਚ ਕਰਿਆ ਹੁੰਦਾ, ਉਹ ਵੀ ਉੱਬੜ ਖੁੱਬੜ ਹੋ ਗਿਆ ਅੱਗ ਲੱਗਣ ਦੇ ਕਾਰਨ।
ਹਾਂ। ਅੱਛਾ, ਇਹ ਸਾਰੀ ਬਿਲਕੁਲ ਜਲ ਕੇ ਕਿਹੜੀ ਗੱਡੀ ਸੀ ਇਹ?
ਇਹ ਸਾਰੀ ਸੜ ਕੇ ਵਰਨਾ ਗੱਡੀ ਹੈ ਜੀ, ਨਵੇਂ ਮਾਡਲ ਦੀ ਗੱਡੀ ਹੈ।
ਵਰਨਾ ਗੱਡੀ। ਅੱਛਾ, ਇਹ ਕਿਹੜਾ ਮਾਡਲ ਸੀ ਇਹ?
ਹਾਂਜੀ। ਇਹ ਮੇਰਾ ਖਿਆਲ ਹੈ ਜੀ 15-16 ਮਾਡਲ ਦੇ ਕਰੀਬ ਦੀ ਗੱਡੀ ਹੈ।
ਅੱਛਾ ਅੱਛਾ, ਇੱਕ ਇਹ ਵੀ ਦੱਸ ਦਿਓ, ਕਈ ਵਾਰੀ ਦਰਸ਼ਕਾਂ ਨੂੰ ਕਿਆ ਹੁੰਦਾ ਕਿ ਇਹ ਵੀ ਥੋੜਾ ਜਿਹਾ ਸਵਾਲ ਹੁੰਦਾ ਮਨ ਦੇ ਵਿੱਚ ਕਿ ਗੱਡੀ ਕਈ ਵਾਰੀ ਲੰਬੇ ਸਫ਼ਰ ਚਲੇ ਜਾਂਦਾ ਬੰਦਾ, ਤਾਂ ਕਈ ਬੰਦਾ ਇਹ ਹੁੰਦਾ ਕਿ ਮੈਂ ਇੱਥੋਂ ਗੱਡੀ ਸ਼ੁਰੂ ਕੀਤੀ ਚੰਡੀਗੜ੍ਹ ਤੋਂ ਮੰਨ ਲਓ ਕਿ ਅੰਮ੍ਰਿਤਸਰ ਸਿੱਧਾ ਚਲੇ ਗਏ, ਕਿ ਉੱਥੇ ਤੱਕ ਗੱਡੀ 250-300 ਕਿਲੋਮੀਟਰ ਸਫ਼ਰ ਇੱਕਦਮ ਹੀ ਕੱਢਤਾ, ਕਈ ਲੋਕ ਰੋਕਦੇ ਵੀ ਨਹੀਂ ਰਸਤੇ ਵਿੱਚ, ਤਾਂ ਇਹ ਵੀ ਕੋਈ ਕਾਰਨ ਬਣਦਾ ਕਿ ਅੱਗ ਜਿਹੜੀ ਗੱਡੀ ਗਰਮ ਹੋ ਜਾਂਦੀ ਹੈ ਜਾਂ ਕੋਈ?
ਤੇ ਹਾਂਜੀ। ਨਹੀਂ, ਇਹ ਅੱਗ ਦਾ ਕਾਰਨ ਨਹੀਂ ਬਣਦਾ, ਇਹ ਵੈਸੇ ਇੰਜਣ ਨੂੰ ਰਗੜਾ ਵੱਜ ਜਾਂਦਾ।
ਹਾਂ। ਅੱਛਾ, ਉਹ ਕਿਵੇਂ?
ਜੇ ਰਸਤੇ ਵਿੱਚ ਇੱਕ ਦੋ ਜਗ੍ਹਾ ਜਿਹੜਾ ਮੁਗਲੈਲ ਹੈ, ਉਹਦੀ ਡੁਪਲੀਕੇਸ਼ਨ ਖਤਮ ਹੋ ਜਾਂਦੀ ਲਗਾਤਾਰ ਚਲਾਉਣ ਨਾਲ।
ਹਾਂ। ਅੱਛਾ, ਉਹ ਪਤਲਾ ਹੋ ਜਾਂਦਾ।
ਵੀ ਹਾਂਜੀ, 200-250 ਕਿਲੋਮੀਟਰ ਚੱਲ ਕੇ ਕਿਤੇ ਨਾ ਕਿਤੇ ਚਾਹ ਪਾਣੀ ਡਰਾਈਵਰ ਦਾ ਵੀ ਝੁਪਕੀ ਨਹੀਂ ਲੱਗਦੀ, ਨੀਂਦ ਨਹੀਂ ਆਉਂਦੀ, ਤੇ ਚਾਹ ਪਾਣੀ ਪੀ ਲੈਣਾ ਚਾਹੀਦਾ, ਗੱਡੀ ਨੂੰ ਵੀ ਥੋੜੀ ਰੈਸਟ ਮਿਲ ਜਾਂਦੀ ਹੈ।
ਹੂੰ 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 ਹਾਂ ਹਾਂ ਹਾਂ। ਮਤਲਬ ਕਿ ਬੂਫਰ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਬੂਫਰ ਜਾਂ ਮਤਲਬ ਕਿ ਇਸ ਤਰੀਕੇ ਦਾ ਐਂਪਲੀਫਾਇਰ ਲਾਉਂਦੇ ਆ, ਤਾਂ ਫਿਰ ਇਹ ਮਤਲਬ ਕਿ ਲਾਣਾ ਨਹੀਂ ਚਾਹੀਦਾ ਲੋਕਾਂ ਨੂੰ?
ਨਹੀਂ, ਲਾਣੇ ਚਾਹੀਦੇ, ਪਰ ਵੈਸੇ ਤਾਂ ਹੁਣ ਤਾਂ ਜਿਹੜੀ ਨਵੀਆਂ ਗੱਡੀਆਂ ਆ ਰਹੀਆਂ ਉਹਨਾਂ ਵੀ ਤਾਂ ਮਿਊਜ਼ਿਕ ਵੈਸੇ ਬਥੇਰਾ ਵਧੀਆ ਆ ਰਿਹਾ ਕੰਪਨੀ ਵੱਲੋਂ ਹੀ, ਇਹ ਤਾਂ ਲਾਉਣ ਦੀ ਲੋੜ ਹੈ ਹੀ ਨਹੀਂ ਹੈ।
ਹੂੰ। ਹਾਂ ਹਾਂ। ਹੂੰ।
ਇਹ ਤਾਂ ਪਹਿਲਾਂ ਹੁੰਦਾ ਤਾਂ ਵੀ ਫੋਗ ਲਾਈਟਾਂ ਲਵਾ ਲਓ, ਹੁਣ ਤਾਂ ਸਭ ਕੁਝ ਲੱਗ ਹੀ ਜਾਂਦਾ 90%।
ਹਾਂ, ਜਿਹੜੀਆਂ ਐਕਸਟਰਾ ਲਾਉਂਦੇ ਆ ਉਹਦਾ ਪੰਗਾ।
ਹਾਂਜੀ, ਉਹ ਜ਼ਿਆਦਾਤਰ ਹੁਣ ਮੈਨੂੰ ਲੱਗਦਾ ਕਿ ਜਿਹੜੇ ਫੁਕਰੇ ਲੋਕ ਉਹੀ ਹੈ ਕੱਟ ਵਡਿੰਗ ਜ਼ਿਆਦਾ ਕਰਾਉਂਦੇ ਆ, ਨਹੀਂ ਤਾਂ ਨਾਰਮਲ ਲੋਕ ਜਿਹੜੀ ਓਰੀਜਨਲ ਫਿਟਿੰਗ ਹੁੰਦੀ ਹੈ ਉਹੀ ਰੱਖਾ ਤਾਂ ਜ਼ਿਆਦਾ ਵਧੀਆ।
ਹਾਂ। ਹੂੰ। ਅੱਛਾ, ਇਹ ਵੀ ਜਾਣਕਾਰੀ ਦੇ ਦਿਓ, ਜਿਸ ਤਰੀਕੇ ਨਾਲ ਕਈ ਗੱਡੀਆਂ ਨੂੰ CNG ਲੱਗੀ ਹੁੰਦੀ ਹੈ ਕਿੱਟ ਜਾਂ ਫਿਰ LPG kit ਹੋ ਗਈ, ਕਈ ਉਹ ਵੀ ਦੇਖਿਆ ਸੀ ਗੱਡੀ ਨੂੰ ਅੱਗ ਲੱਗਦੀ, ਉਹਦਾ ਕਾਰਨ ਕੀ ਬਣਦਾ, ਮੁੱਖ ਕਾਰਨ?
ਜ਼ਿਆਦਾਤਰ ਤਾਂ LPG ਗੱਡੀ ਨੂੰ ਅੱਗ ਲੱਗਣ ਦਾ ਚਾਂਸ ਹੁੰਦਾ, CNG ਤਾਂ ਜਿਹੜਾ ਲੀਕੇਜ ਹੋ ਨਾਲ ਦੀ ਨਾਲ ਪਾਣੀ ਬਣ ਜਾਂਦਾ ਹੈ।
ਨਹੀਂ, ਉਹਦਾ LPG ਦਾ ਕੀ ਚੱਕਰ ਹੈ?
LPG ਤਾਂ ਫਿਰ ਗੈਸ ਹੈ ਨਾ, ਉਹ ਤਾਂ ਫਿਰ ਜਿੱਥੇ ਘਰਾਂ ਵਾਲੀ ਗੈਸ ਜਿਹੜਾ ਆਪਾਂ ਸਿਲੰਡਰ ਲਾ ਕੇ ਚਲਾਉਂਦੇ ਆ, ਉਹ ਵੀ ਕਾਰਨ ਬਣਦਾ ਜੀ ਅੱਗ ਲੱਗਣ ਦਾ।
ਜਿਹੜੀ ਆਪਣੀ ਘਰਾਂ ਵਾਲੀ ਗੈਸ ਹੋ ਗਈ ਉਹ ਤਾਂ ਅੱਗ ਲੱਗ ਜਾਂਦੀ। ਹਾਂ। ਅੱਛਾ, ਜਿੱਥੇ ਮਤਲਬ ਕਿ ਇਹ ਵੀ ਦਰਸ਼ਕਾਂ ਨੂੰ ਕਿਤੇ ਨਾ ਕਿਤੇ ਆਪਾਂ ਵੀ ਅਪੀਲ ਕਰਦੇ, ਤੁਸੀਂ ਵੀ ਇੱਕ ਮਕੈਨਿਕ ਹੋ, ਕਿ ਇਹ ਵੀ ਪਤਾ ਲੱਗਿਆ ਕਿ ਜਿਸ ਤਰੀਕੇ ਨਾਲ ਜੋ ਸਿਲੰਡਰ ਲੱਗਿਆ ਹੁੰਦਾ ਪਿੱਛੇ ਮਤਲਬ ਡਿੱਗੀ, ਭਾਵੇਂ CNG ਹੈ ਭਾਵੇਂ LPG ਹੈ, ਤਾਂ ਜਦੋਂ ਵੀ ਗੈਸ ਭਰਾਉਂਦੇ ਆ ਤਾਂ ਉਹਦੇ ਪਿੱਛੇ ਨਹੀਂ ਖੜਨਾ ਚਾਹੀਦਾ, ਇਹਦੇ ਵਿੱਚ ਵੀ ਬੈਠਣਾ ਚਾਹੀਦਾ, ਤਾਂ ਹੀ ਬਾਹਰ ਕੱਢਦੇ ਗੱਲ।
ਹਾਂਜੀ ਹਾਂਜੀ ਹਾਂਜੀ, ਪਿੱਛੇ ਨਹੀਂ, ਗੱਡੀ ਦੇ ਵਿੱਚ ਵੀ ਨਹੀਂ ਬੈਠਣਾ ਚਾਹੀਦਾ ਗੱਡੀ। ਉਹ ਹਾਂਜੀ, ਉਹ ਬਾਹਰ ਕੱਢ ਕੇ ਦੂਰ ਖੜ ਕੇ ਭਰਨੀ ਚਾਹੀਦੀ ਹੈ, ਉਹ ਫਟਣੇ ਦੇ ਚਾਂਸ ਹੋ ਜਾਂਦੇ, CNG ਫਟ ਜਾਂਦੀ ਹੈ।
ਅੱਛਾ, ਮਤਲਬ ਕਿ CNG ਫੜ ਜਾਂਦੀ ਹੈ ਨਾ, CNG ਦੇ ਪਿੱਛੇ ਮਤਲਬ ਕਿ ਉਹਦੇ ਇਸ ਤਰੀਕੇ ਦਾ ਪ੍ਰੈਸ਼ਰ ਹੁੰਦਾ ਕਿ ਬੰਦੇ ਨੂੰ ਵੀ ਕਾਫੀ ਦੂਰ ਅੱਗੇ ਗਿਰਾ ਜਾਂਦਾ, ਗੱਡੀ ਫਾੜ ਦਿੰਦੀ।
ਹਾਂਜੀ ਹਾਂਜੀ, ਉਹ ਗੱਡੀ ਫਾੜ ਦਿੰਦਾ ਜੀ ਪੂਰੀ, ਇੰਨਾ ਪ੍ਰੈਸ਼ਰ ਹੁੰਦਾ ਜੀ।
ਹਾਂ, ਇਹ ਦੋ ਮਤਲਬ ਕਿ ਮੁੱਖ ਕਾਰਨ ਇਹ ਬਣ ਜਾਂਦਾ।
ਹਾਂਜੀ, ਇਹ ਵੀ ਕਾਰਨ ਬਣ ਜਾਂਦਾ ਜੀ। ਉਹ ਜਦੋਂ ਉਹਨੂੰ ਪ੍ਰੈਸ਼ਰ ਦਿੰਦੇ ਨਾ, ਜੇ ਤੇਜ਼ ਪ੍ਰੈਸ਼ਰ ਹੋਵੇ ਤਾਂ ਉਹ ਸਿਲੰਡਰ ਫਟ ਜਾਂਦਾ।
ਹਾਂ ਹਾਂ ਆ ਬਿਲਕੁਲ, ਇਹ ਬਹੁਤ ਵੱਡੀ ਜਾਣਕਾਰੀ ਹੈ ਕਿ ਜਿਸ ਤਰੀਕੇ ਨਾਲ ਭਾਵੇਂ CNG ਹੈ, LPG ਗੱਡੀ ਹੈ, ਉਹਨਾਂ ਦਾ ਵੀ ਕਾਫੀ ਵਾਰ ਇਹ ਸਾਹਮਣੇ ਆਇਆ ਸੀ ਕਿ ਅੱਗ ਲੱਗ ਜਾਂਦੀ ਹੈ, ਪਰ LPG ਨੂੰ ਜ਼ਿਆਦਾਤਰ ਅੱਗ ਲੱਗਣ ਦੇ ਕਾਰਨ ਬਣਦੇ ਨੇ ਕਿ ਜਦੋਂ ਵੀ ਤੁਸੀਂ ਗੈਸ ਭਰਾਉਂਦੇ ਹੋ ਕਿਸੇ ਪੰਪ ਦੇ ਉੱਤੇ ਖੜ੍ਹ ਕੇ, CNG ਵਾਲਿਆਂ ਨੂੰ ਜ਼ਿਆਦਾਤਰ ਖਾਸ ਅਪੀਲ ਹੈ ਕਿ ਗੱਡੀ ਦੇ ਬੈਕ ਸਾਈਡ ਬਿਲਕੁਲ ਨਾ ਖੜੋ ਜਿੱਥੇ ਗੈਸ ਭਰਦੀ ਹੈ, ਦੂਜੇ ਪਾਸੇ ਗੱਡੀ ਤੋਂ ਬਾਹਰ ਨਿਕਲੋ। ਇਹ ਵੀ ਅਹਿਮ ਜਾਣਕਾਰੀ ਹੈ। ਕਦੇ ਵੀ ਦੇਖੋ ਸਿਲੰਡਰ ਹੈ, ਫਟ ਸਕਦਾ ਹੈ। ਜਿਹੜਾ ਪ੍ਰੈਸ਼ਰ ਹੁੰਦਾ ਬਹੁਤ ਜ਼ਿਆਦਾ CNG ਦੇ ਵਿੱਚ ਜਾਂ LPG ਦੇ ਵਿੱਚ ਕਾਫੀ ਜਿਹੜੀਆਂ ਅੱਗ ਲੱਗਣ ਦੀਆਂ ਘਟਨਾਵਾਂ ਵੀ ਆਈਆਂ ਨੇ, ਕਿਉਂਕਿ ਘਰ ਵਾਲੀ ਗੈਸ ਦੇ ਵਿੱਚ ਹੁੰਦੀ ਹੈ। ਤਾਂ ਇਸ ਨੂੰ ਲੈ ਕੇ ਇਹ ਜਾਣਕਾਰੀ ਤੁਹਾਨੂੰ ਪੂਰੀ ਦਿੱਤੀ, ਉਹ ਵੀ ਤੁਹਾਨੂੰ ਦਿਖਾ ਦੂੰ ਨਾਲ ਨਾਲ ਦਰਸ਼ਕਾਂ ਨੂੰ ਬਿਲਕੁਲ ਪੂਰੀ ਜਾਣਕਾਰੀ ਦਵਾਂਗੇ ਆਪਣੇ ਵੀਡੀਓ ਰਾਹੀਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ ਕਿ ਕਿਸੇ ਦੀ ਗੱਡੀ ਜਿਹੜੀ ਮਹਿੰਗੀ ਗੱਡੀ ਆ ਉਹ ਬਚ ਸਕੇ। ਤਾਂ ਇਸ ਨੂੰ ਲੈ ਕੇ ਹਰ ਤਰੀਕੇ ਦੇ ਨਾਲ ਤੁਸੀਂ ਦੇਖੋ ਕਿ ਇਹਨਾਂ ਕੋਲ ਗੱਡੀਆਂ ਜਿਹੜੀਆਂ ਖੜੀਆਂ ਨੇ, ਅੱਗ ਲੱਗੀ ਜਿਹੜੀ ਗੱਡੀਆਂ ਉਹ ਵੀ ਖੜੀਆਂ ਨੇ। ਇਹ ਦੇਖੋ ਤੁਸੀਂ ਪੂਰੀ ਜਿਹੜੀ ਅੱਗ ਲੱਗੀ ਹੋਈ ਗੱਡੀ ਹੈ ਤਾਂ ਪੂਰੀ ਸੜ ਕੇ ਸੁਆਹ ਹੋ ਗਈ ਜਗ੍ਹਾ ਤੋਂ। ਤਾਂ ਇਹ ਚਾਰਸੀ ਨੰਬਰ ਵੀ ਜਿਹੜਾ ਇਸ ਦਾ ਪਤਾ ਨਹੀਂ ਲੱਗ ਰਿਹਾ ਕਿਉਂਕਿ ਇਸ ਤਰੀਕੇ ਦੀ ਅੱਗ ਲੱਗੀ ਹੋਈ ਹੈ। ਤਾਂ ਇਹਦਾ ਜਿਹੜਾ ਕਲੇਮ ਹੈ ਉਹ ਵੀ ਦੱਸਿਆ ਜਾ ਰਿਹਾ ਕਿ ਨਹੀਂ ਮਿਲਣਾ, ਕਿਉਂਕਿ ਜਦ ਤੱਕ ਚਾਰਸੀ ਨੰਬਰ ਟਰੇਸ ਨਹੀਂ ਹੁੰਦਾ। ਤਾਂ ਇਸ ਨੂੰ ਲੈ ਕੇ ਗੱਲਬਾਤ ਹੋਰ ਵੀ ਕਰਨ ਦੀ ਕੋਸ਼ਿਸ਼ ਕਰਨਾ। ਕਈ ਕਾਰਨ ਬਣਦੇ ਨੇ ਗੱਡੀਆਂ ਦੇ ਜਿਹੜੇ ਅੱਗ ਲੱਗਣ ਦੇ ਨੇ। ਤਾਂ ਗਰਾਜ ਦੇ ਉੱਤੇ ਕਾਫੀ ਇਹਦੇ ਕੋਲ ਭੀੜ ਹੁੰਦੀ ਹੈ, ਕਾਫੀ ਜਿਹੜੇ ਕਸਟਮਰ ਆਪਣੀ ਗੱਡੀਆਂ ਠੀਕ ਕਰਾਉਣ ਵਾਸਤੇ ਆਉਂਦੇ। ਤੁਸੀਂ ਦੇਖੋ ਹੁਣ ਵੀ ਘੱਟੋ ਘੱਟ 15 ਤੋਂ 20 ਗੱਡੀਆਂ ਜਿਹੜੀਆਂ ਖੜੀਆਂ ਨੇ। ਤਾਂ ਇਹ ਅੱਛਾ, ਇਹ ਐਂਪਲੀਫਾਇਰ ਹੈ।
ਇਹ ਐਂਪਲੀਫਾਇਰ ਹੈ ਜੀ। ਇੱਥੇ ਸਿੱਧੀ ਡਾਇਰੈਕਟ ਤਾਰਾਂ ਲੱਗਦੀਆਂ। ਇਹ ਸੀਟ ਦੇ ਥੱਲੇ ਰੱਖ ਦਿੰਦੇ ਆ।
ਠੀਕ ਹੈ।
ਇਹੀ ਚੀਜ਼ ਉਹ ਸੀਟ ਦੇ ਨਾਲ ਲੋਹੇ ਨਾਲ ਟੱਚ ਹੋ ਜਾਂਦੀ ਹੈ, ਇਹੀ ਕਾਰਨ ਬਣ ਜਾਂਦਾ ਅੱਗ ਲੱਗਣ ਦਾ।
ਅੱਛਾ, ਇਹ ਜਦੋਂ ਸੀਟ ਦੇ ਨੀਚੇ ਰੱਖਣੀ ਹੈ।
ਹਾਂਜੀ, ਹਾਂਜੀ, ਇਹ ਲੋਹੇ ਦੇ ਨਾਲ ਟੱਚ ਹੋ ਜਾਂਦੀ ਹੈ।
ਇੱਥੇ ਲੋਹੇ ਨਾਲ ਟੱਚ ਹੋ ਜਾਣਾ। ਇਹ ਸਪਾਰਕ ਕਰ ਦੇਣਾ ਜਦੋਂ ਮਤਲਬ ਕਿ ਬੇਸ ਵੱਜਦਾ ਹੈ, ਜਦੋਂ ਲੋਡ ਪੈਂਦਾ ਤਾਰਾਂ ਦੇ ਉੱਤੇ?
ਇੱਥੇ ਤਾਰਾਂ ਡਾਇਰੈਕਟ ਇਹ ਸਪਾਰਕ ਕਰ ਜਾਣਾ ਜੀ। ਨਹੀਂ, ਲੋਡ ਨਹੀਂ ਪੈਂਦਾ ਜੀ, ਇਹ ਤਾਂ ਵੈਸੇ ਹੀ ਉਦੋਂ ਲੋਡ ਪੈਣ ਨਾਲ ਤਾਂ ਗਰਮ ਘੱਟ ਹੁੰਦਾ ਹੈ।
ਹਾਂ ਹਾਂ
ਜਿਹੜਾ ਆਪਣਾ ਸ਼ਾਰਟ ਸਰਕਟ ਲੋਹੇ ਨਾਲ ਟੱਚ ਹੋਣਾ ਜਦੋਂ ਉਹ ਬੈਟਰੀ ਨੇ ਔਰ ਅਰਥ ਤਾਂ ਮਿਲਿਆ ਹੁੰਦਾ ਬੋਡੀ ਨੂੰ, ਸਿੱਧੇ ਕਰੰਟ ਦੀ ਤਾਰ ਇਹ ਚ ਹੁੰਦੀ ਹੈ।
ਲੋਹੇ ਨਾਲ ਟੱਚ ਹੋਣਾ ਇਹਨੇ। ਇਹ ਮੇਨ ਮੁੱਖ ਕਾਰਨ ਅੱਗ ਲੱਗਣ ਦਾ ਇਹੀ ਬਣਦਾ।
ਇਹੀ ਬਣਦਾ ਜ਼ਿਆਦਾਤਰ।
ਮਤਲਬ ਕਿ ਇਹਦੋਂ ਬੰਦੇ ਧਿਆਨ ਰੱਖਣ।
ਧਿਆਨ
ਇੱਕ ਦੂਜਾ ਕਈ ਵਾਰੀ ਵਾਇਰ ਅਲੱਗ ਤੋਂ ਪਾ ਲੈਂਦੇ ਨੇ ਲੋਕ ਕਿ ਮੰਨ ਲਓ ਜੇ ਨਵੀਂ ਵਾਇਰ ਪਾ ਲਈ, ਜੇ ਸਹੀ ਤਰੀਕੇ ਨਾਲ ਨਾ ਪਵੇ, ਉਹਦਾ ਵੀ ਬਣ ਜਾਂਦਾ।
ਹਾਂਜੀ, ਉਹਦਾ ਵੀ ਕਾਰਨ ਬਣ ਜਾਂਦਾ ਜੀ। ਹਾਂਜੀ।
ਅੱਛਾ।
ਉਹਦਾ ਇਲੈਕਟ੍ਰੀਸ਼ੀਅਨ ਪਰ ਡਿਪੈਂਡ ਕਰਦਾ ਵੀ ਟੇਪ ਟੂਪ ਚੰਗੀ ਤਰ੍ਹਾਂ ਜਿੱਥੇ ਜੋੜ ਲਾਣੇ, ਜੁਆਇੰਟ ਲਾਣੇ ਆ, ਉਹ ਤਰੀਕੇ ਨਾਲ ਲਾਣੇ ਪੈਂਦੇ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਹੜੀ ਜਾਣਕਾਰੀ ਤੁਹਾਨੂੰ ਦਿੱਤੀ ਹੈ ਤੇ ਨਾਲ ਦੀ ਨਾਲ ਹੋਰ ਵੀ ਗੱਡੀਆਂ ਬਾਰੇ ਤੁਹਾਨੂੰ ਜਾਣਕਾਰੀ ਨਾਲ ਦੀ ਨਾਲ ਦਿੰਦੇ ਰਹਾਂਗੇ। ਇਹ ਅਹਿਮ ਜਾਣਕਾਰੀ ਸੀ ਕਿ ਜਿਹੜੀਆਂ ਗੱਡੀਆਂ ਨੂੰ ਅੱਗ ਲੱਗਦੀ ਹੈ, ਜਿਨ੍ਹਾਂ ਨੂੰ ਖੜੀਆਂ ਨੂੰ ਅੱਗ ਲੱਗ ਜਾਂਦੀ ਹੈ, ਜਾਂ ਫਿਰ ਇਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਜਿਹੜੀਆਂ ਲੰਬੇ ਰੂਟ ਤੇ ਜਾਂਦੀਆਂ ਨੇ ਗੱਡੀਆਂ, ਉਹਨਾਂ ਨੂੰ ਕਿਤੇ ਨਾ ਕਿਤੇ 150 200 ਕਿਲੋਮੀਟਰ ਦੀ ਦੂਰੀ ਤੇ ਜਾ ਕੇ ਗੱਡੀ ਨੂੰ ਖੜਾ ਦੇਣਾ ਚਾਹੀਦਾ ਹੈ। ਉਸ ਜਗ੍ਹਾ ਉੱਤੇ ਕੋਈ ਰੋਟੀ ਪਾਣੀ ਖਾਓ ਢਾਬੇ ਦੇ ਉੱਤੇ, ਜਾਂ ਫਿਰ ਜਿਸ ਤਰੀਕੇ ਨਾਲ ਕੋਈ ਹੋਰ ਕਿਰਿਆ ਕਰਨੀ ਹੈ ਉਹ ਕਰ ਸਕਦੇ ਨੇ। ਤਾਂ ਇਸ ਨੂੰ ਲੈ ਕੇ ਇਹ ਖਬਰ ਵੀਡੀਓ ਬਹੁਤ ਜ਼ਰੂਰੀ ਸੀ ਦਰਸ਼ਕਾਂ ਤੇ ਲਗਾਤਾਰ ਫੋਨ ਆ ਰਹੇ ਸੀ, ਮੈਸੇਜ ਆ ਰਹੇ ਸੀ ਕਿ ਇਸ ਟੌਪਿਕ ਦੇ ਉੱਤੇ ਜ਼ਰੂਰ ਵੀਡੀਓ ਬਣਾਈ ਜਾਵੇ। ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਹੋਰ ਖਬਰਾਂ ਦੇਖਣ ਲਈ ਜਲਦੀ ਮਿਲਦੇ ਹਾਂ।